ਮੈਂ ਬਹੁਤ ਹੀ ਭਗਾ ਵਾਲਾ ਵਾਂ ਕਿ ਮੈਨੂੰ ਅੱਜ ਸ੍ਰੀ ਹਰਮੰਦਰ ਸਾਹਿਬ ਗੋਲਡਨ ਟੈਂਪਲ ਦੇ ਵਿੱਚ ਆ ਕੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ ਔਰ ਮੈਂ ਬਹੁਤ ਹੀ ਖੁਸ਼ ਹਾਂ ਔਰ ਮੈਂ ਇੱਥੇ ਆ ਕੇ ਗੁਰੂ ਘਰ ਦੀ ਸ਼ੇਰ ਚੁਕਾਇਆ ਹੈ ਮੈਨੂੰ ਬਹੁਤ ਹੀ ਸਤਿਕਾਰਯੋਗ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀਮਨ ਅਰਵਿੰਦ ਕੇਜਰੀਵਾਲ ਜੀ ਉਦੇ ਨਾਲ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸ੍ਰੀ ਹਰਪ੍ਰੀਤ ਸਿੰਘ ਮਾਨ ਸਾਹਿਬ ਜੀ ਨੇ ਆਪਣੀ ਸਰਕਾਰ ਵਿੱਚ ਕੈਬਨਿਟ ਮੰਤਰੀਦ ਦਾ ਜੋਬਨ ਬਣਾਇਆ ਹੈ। ਸੋ ਮੈਂ ਗੁਰੂ ਘਰ ਦਾ ਸ਼ੁਕਰਾਨਾ ਕਰਨ ਲਈ ਆਇਆ ਹਾਂ। ਸੋ ਮੇਰੇ ਨਾਲ ਸਾਰੇ ਸਾਥੀ ਆਏ ਹਨ ਔਰ ਮੈਨੂੰ ਬੜਾ ਅੱਛਾ ਲੱਗ ਰਿਹਾ ਹੈ। ਕਿਉਂਕਿ ਸਾਡੇ ਬਜ਼ੁਰਗਾਂ ਨੇ ਕਿਹਾ ਕਿ ਜਦੋਂ ਵੀ ਕੋਈ ਅੱਛਾ ਕੰਮ ਸ਼ੁਰੂਆਤ ਕਰਨੀ ਹੋਵੇ ਤੇ ਗੁਰੂ ਘਰ ਦੀ ਓਟ ਲੈਣੀ ਚਾਹੀਦੀ ਹੈ। ਸੋ ਮੈਂ ਅੱਜ ਗੁਰੂ ਘਰ ਦੀ ਓਟ ਲੈਣ ਲਈ ਆਇਆ ਹਾਂ ਔਰ ਮੇਰੇ ਨਾਲ ਸਾਰੇ ਸਾਥੀ ਆਏ ਹਨ। ਮੈਂ ਆਪਣੇ ਆਨ ਬਹੁਤ ਹੀ ਖੁਸ਼ਕਿਸਮਤ ਸਮਝਦਾ ਹਾਂ ਔਰ ਮੈਂ ਗੁਰੂ ਮਹਾਰਾਜ ਅਗੇ ਅਰਦਾਸ ਕਰਨਾ ਪਰਮਿਤਾ ਪ੍ਰਮਾਤਮਾ ਕੇ ਮੈਨੂੰ ਸ਼ਕਤੀ ਦੇਣ ਤਾਂ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਨਤਾ ਦੀ ਔਰ ਜਿੰਨੇ ਵੀ ਜਿਹਨਾਂ ਲੋਕਾਂ ਨੂੰ ਕੋਈ ਵੀ ਮੇਰੇ ਪ੍ਰਤੀ ਕੋਈ ਨਿਰੋਧ ਹੋਏ ਕੋਈ ਮੇਰੇ ਬਦੀ ਕੋਈ ਕੰਮ ਹੋਏ ਮੈਂ ਉਹਦੇ ਕੰਮ ਕਰ ਸਕਾਂ ਔਰ ਇਹ ਜੋ ਖੁਲਾਈਦਾ ਕੰਮ ਹੈ ਜੋ ਸਾਡੇ ਪੰਜਾਬ ਦੇ ਮੁਖਤਿਆਰ ਭਗਵਾਨ ਸ੍ਰੀਮਾਨ ਸਾਹਿਬ ਨੇ ਜੋ ਸੁਪਨਾ ਲਿਆ ਹੈ ਕਿ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਹੈ ਸੋ ਮੈਂ ਉਹਦੇ ਵਿੱਚ ਸਹਿਯੋਗ ਕਰਾਂਗਾ ਔਰ ਮੈਂ ਦਿਨ ਰਾਤ ਮਿਹਨਤ ਕਰਕੇ ਪੰਜਾਬ ਦੀ ਖੂਬਸੂਰਤੀ ਪੰਜਾਬ ਦਾ ਪਾਈਚਾਰਾ ਜੋ ਸਾਡੀ ਪਹਿਚਾਨ ਹੈ ਪੰਜਾਬੀਅਤ ਦੀ ਉਹਦੇ ਵਿੱਚ ਮੈਂ ਪੂਰਾ ਸਹਿਯੋਗਪਾਨ ਦਾ ਕੋਸ਼ਿਸ਼ ਕਰਾਂਗਾ ਔਰ ਬਹੁਤ ਜਲਦੀ ਪੰਜਾਬ ਰੰਗਲਾ ਪੰਜਾਬ ਬਣੇਗਾ ਐਸੀ ਮੈਂ ਕਾਮਨਾ ਕਰਦਾ ਹਾਂ ਜਿਹੜੇ ਜਿਹੜੇ ਮੈਕਮਾ ਮਿਲੇ ਜੀ ਸੋ ਮੈਨੂੰ ਜੋ ਮਹਿਕਮੇ ਹੈ ਸੀਐਮ ਸਾਹਿਬ ਦਾ ਪਰਗਟ ਹੁੰਦਾ ਹੈ ਉਹਨਾਂ ਨੇ ਮੈਨੂੰ ਡਿਫੈਂਸ ਵੈਲਫੇਅਰ ਉਸ ਦੇ ਨਾਲ ਫਰੀडम फाइਟਰ ਵੈਲਫੇਅਰ ਉਸ ਦੇ ਨਾਲ ਹਾਰਟੀਕਲਚਰ ਦਾ ਜੋ ਮਹਿਕਮਾ ਦਿੱਤਾ ਹੈ ਤਿੰਨ ਵਾਰ ਕਿ ਮੈਨੂੰ ਮਾਨ ਸਾਹਿਬ ਨੇ ਜੋ ਮੇਰੇ जिम्मे ਡਿਊਟੀ ਲਗਾਈ ਹੈ ਕਿਉਂਕਿ ਹਰ ਮੈਚ ਵਿੱਚ ਤੁਹਾਨੂੰ ਲੋਕਾਂ ਦੀ ਜਨਤਾ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਸੋ ਮੈਂ ਇਹਨਾਂ ਤਿੰਨ ਮੈਚਾਂ ਦੁਆਰਾ ਪੰਜਾਬ ਦੀ ਜਨਤਾ ਦੀ ਸੇਵਾ ਕਰਨ ਦਾ ਪੂਰਾ ਪ੍ਰਯਾਸ ਕਰਾਂਗਾ ਔਰ ਮੈਨੂੰ ਪੂਰਾ ਯਕੀਨ ਹੈ ਕਿ ਮੈਂ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਵਾਂਗਾ ਕਿਉਂਕਿ ਮੇਰੇ ਪਿਤਾ ਜੀ ਵੀ ਪਹਿਲੇ ਤਿੰਨ ਵਾਰੀ ਐਮਐਲਏ ਰਹੇ ਮਨਿਸਟਰ ਰਹੇ ਮਨੂੰ ਉਹਨਾਂ ਕੋਲ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ ਅੱਜ ਮੈਂ ਉਹਦੀ ਬਦੌਲਤ ਹੀ ਅੱਜ ਐਮਐਲਏ ਬਣਿਆ ਹਾਂ ਮੰਤਰੀ ਬਣਿਆ ਹਾਂ ਨੇ ਵਿਸ਼ਾ ਇਮਾਨਦਾਰੀ ਕੰਮ ਨਾਲ ਕੰਮ ਕਰਨੀ ਸਿੱਖਿਆ ਦਿੰਦੀ ਹੈ ਸੋ ਉਹਨਾਂ ਦੀ ਸੰਸਕਾਰ ਉਹ ਸਿੱਖਿਆ ਲੈ ਕੇ ਚੱਲਦੇ ਆ ਹਨ ਮਨਪੂਰਾ ਉਮੀਦ ਹੈ ਕਿ ਸਾਰੇ ਆਉਣ ਸਮੇਂ ਵਿੱਚ ਵੀ ਇਦਾਂ ਹੀ ਲੋਕਾਂ ਦੀ ਸੇਵਾ ਕਰ ਸਕਾਂਗੇ ਕਰਦੇ ਰਵਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਹੁਤ ਹੀ ਭਗਾਵਾਂ ਲਾਵਾਂ ਕਿ ਮਨ ਨੂੰ ਅੱਜ ਸ੍ਰੀ ਹਰਮੰਦਰ ਸਾਹਿਬ ਗੋਲਡਨ ਟੈਂਪਲ ਦੇ ਵਿੱਚ ਆ ਕੇ ਇਹ ਸਤਿ ਸ਼੍ਰੀ ਅਕਾਲ ਦਾ ਮੌਕਾ ਮਿਲਿਆ ਹੈ ਔਰ ਮੈਂ ਬਹੁਤ ਹੀ ਖੁਸ਼ ਹਾਂ ਔਰ ਮੈਂ ਇੱਥੇ ਆ ਕੇ ਗੁਰੂ ਘਰ ਦੀ ਸ਼ੀਸ਼ ਚੁਕਾਇਆ ਹੈ ਮੈਨੂੰ ਬਹੁਤ ਹੀ ਸਤਿਕਾਰਯੋਗ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀਮਨ ਅਰਵਿੰਦ ਕੇਜਰੀਵਾਲ ਜੀ ਉਹਦੇ ਨਾਲ ਪੰਜਾਬ ਦੇ ਹਰਮਨ ਕਪਰੇ ਮੁੱਖ ਮੰਤਰੀ ਸ੍ਰੀ ਹਜ਼ਾਰਪੁਰ ਕੁਮਾਰ ਸਿੰਘ ਮਾਨ ਸਾਹਿਬ ਜੀ ਨੇ ਆਪਣੀ ਸਰਕਾਰ ਵਿੱਚ ਕੈਬਨਿਟ ਮੰਤਰੀਦ ਦਾ ਜੋਗਨ ਵਧਾਇਆ ਹੈ ਸੋ ਮੈਂ ਗੁਰੂ ਘਰ ਦਾ ਸ਼ੁਕਰਾਨਾ ਕਰਨ ਲਈ ਆਇਆ ਹਾਂ ਸੋ ਮੇਰੇ ਨਾਲ ਸਾਰੇ ਸਾਥੀ ਆਏ ਹਨ ਔਰ ਮੈਨੂੰ ਬੜਾ ਅੱਛਾ ਲੱਗ ਰਿਹਾ ਹੈ ਕਿਉਂਕਿ ਸਾਡੇ ਬਜ਼ੁਰਗਾਂ ਨੇ ਕਿਹਾ ਕਿ ਜਦੋਂ ਵੀ ਕੋਈ ਅੱਛਾ ਕੰਮ ਸ਼ੁਰੂਆਤ ਕਰਨੀ ਹੋਵੇ ਤੇ ਗੁਰੂ ਘਰ ਦੀ ਓਟ ਲੈਣੀ ਚਾਹੀਦੀ ਹੈ ਸੋ ਮੈਂ ਅੱਜ ਗੁਰੂ ਘਰ ਦੀ ਓਟ ਲੈਣ ਲਈ ਆਇਆ ਹਾਂ ਔਰ ਮੇਰੇ ਨਾਲ ਸਾਰੇ ਸਾਥੀ ਆਏ ਹਨ ਮੈਂ ਆਪਣੇ ਆਪ ਨੂੰ ਬਹੁਤ ਹੀ ਖੁਸ਼ਕਿਸਮਤ ਸਮਝਦਾ ਹਾਂ ਔਰ ਮੈਂ ਗੁਰੂ ਮਹਾਰਾਜ ਅਗੇ ਅਰਦਾਸ ਕਰਨਾ ਪਰਮਪੀਤਾ ਪਰਮਾਤਮਾਗੇ ਮੈਨੂੰ ਸ਼ਕਤੀ ਦੇਣ ਤਾਂ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਨਤਾ ਦੀ ਔਰ ਜਿੰਨੇ ਵੀ ਜਿਹਨਾਂ ਲੋਕਾਂ ਨੂੰ ਕੋਈ ਵੀ ਮੇਰੇ ਪ੍ਰਤੀ ਕੋਈ ਲੋੜ ਹੋਵੇ ਕੋਈ ਮੇਰੇ ਵੱਜੀ ਕੋਈ ਕੰਮ ਹੋਏ ਮੈਂ ਉਹਦੇ ਕੰਮ ਕਰ ਸਕਾਂ ਔਰ ਇਹ ਜੋ ਭਲਾਈ ਦਾ ਕੰਮ ਹੈ ਜੋ ਸਾਡੇ ਪੰਜਾਬ ਦੇ ਮੁੱਖਤਿਸਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜੋ ਸੁਪਨਾ ਲਿਆ ਹੈ ਕਿ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਹੈ ਸੋ ਮੈਂ ਉਹਦੇ ਵਿੱਚ ਸਹਿਯੋਗ ਕਰਾਂਗਾ ਔਰ ਮੈਂ ਦਿਨ ਰਾਤ ਮਿਹਨਤ ਕਰਕੇ ਪੰਜਾਬ ਦੀ ਖੂਬਸੂਰਤੀ ਪੰਜਾਬ ਦਾ ਪਾਈਚਾਰਾ ਜੋ ਸਾਡੀ ਪਛਾਣ ਹੈ ਪੰਜਾਬੀਅਤ ਦੀ ਉਹਦੇ ਵਿੱਚ ਮੈਂ ਪੂਰਾ ਸਹਿਯੋਗ ਪਾਉਣ ਦਾ ਕੋਸ਼ਿਸ਼ ਕਰਾਂਗਾ ਔਰ ਬਹੁਤ ਜਲਦੀ ਪੰਜਾਬ ਕੰਗਲਾ ਪੰਜਾਬ ਬਣੇਗਾ ਐਸੀ ਮੈਂ ਕਾਮਨਾ ਕਰਦਾ ਕਿਹੜੇ ਕਿਹੜੇ ਵਿਭਾਗ ਮਿਲੇ ਜੀ ਸੋ ਮੈਨੂੰ ਜੋ ਵਿਭਾਗ ਹੈ ਇਹ ਸੀਐਮ ਸਾਹਿਬ ਦਾ ਪਰਗਟਿਵ ਹੁੰਦਾ ਹੈ ਉਹਨਾਂ ਨੇ ਮੈਨੂੰ ਡਿਫੈਂਸ ਵੈਲਫੇਅਰ ਉਸ ਦੇ ਨਾਲ ਫ੍ਰੀडम फाइਟਰ ਵੈਲਫੇਅਰ ਉਸ ਦੇ ਨਾਲ ਹਾਰਟਿਕਲਚਰ ਦਾ ਜੋ ਵਿਭਾਗ ਮੈਂ ਦਿੱਤਾ ਹੈ ਇਹ ਤਿੰਨ ਵਿਭਾਗ ਨੂੰ ਮਾਨ ਸਾਹਿਬ ਨੇ ਜੋ ਮੇਰੇ ਜਿੰਮੇ ਡਿਊਟੀ ਲਗਾਈ ਹੈ ਕਿਉਂਕਿ ਹਰ ਵਿਭਾਗ ਵਿੱਚ ਤੁਹਾਨੂੰ ਲੋਕਾਂ ਦੀ ਜਨਤਾ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਸੋ ਮੈਂ ਇਹਨਾਂ ਤਿੰਨਾਂ ਵਿਭਾਗਾਂ ਦੁਆਰਾ ਪੰਜਾਬ ਦੀ ਜਨਤਾ ਦੀ ਸੇਵਾ ਕਰਨ ਦਾ ਪੂਰਾ ਪ੍ਰਯਾਸ ਕਰਾਂਗਾ ਔਰ ਮੈਨੂੰ ਪੂਰਾ ਯਕੀਨ ਹੈ ਕਿ ਮੈਂ ਆਪਣੀ ਜ਼ਿੰਮੇਵਾਰੀ ਨੂੰ ਬਕੂਬੀ ਨਿਭਾਵਾਂਗਾ ਕਿਉਂਕਿ ਮੇਰੇ ਪਿਤਾ ਜੀ ਵੀ ਪਹਿਲੇ ਤਿੰਨ ਵਾਰੀ ਐਮਐਲਏ ਰਹੇ ਮਨਿਸਟਰ ਰਹੇ ਉਹਨਾਂ ਕੋਲ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ ਅੱਜ ਮੈਂ ਉਹਦੀ ਬਦੌਲਤ ਹੀ ਅੱਜ ਐਮਐਲਏ ਬਣਿਆ ਹਾਂ ਮੰਤਰੀ ਬਣਿਆ ਹਾਂ ਕਿਉਂਕਿ ਉਹਨਾਂ ਨੇ ਹਮੇਸ਼ਾ ਇਮਾਨਦਾਰੀ ਕੰਮ ਨਾਲ ਕੰਮ ਕਰਨੀ ਸਿੱਖਿਆ ਦਿੱਤੀ ਹੈ ਸੋ ਉਹਨਾਂ ਦੀ ਸੰਸਕਾਰ ਔਰ ਸਿੱਖਿਆ ਲਾ ਕੇ ਚੱਲ ਰਹੇ ਹਾਂ ਮੈਨੂੰ ਪੂਰਾ ਉਮੀਦ ਹੈ ਕਿ ਸਿਆਣੇ ਸਮਝ ਦੇ ਵਿੱਚ ਵੀ ਇਦਾਂ ਹੀ ਲੋਕਾਂ ਦੀ ਸੇਵਾ ਕਰ ਸਕਾਂਗੇ ਕਰਦੇ ਰਵਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ